ਕੱਲ੍ਹ ਮੇਰੇ ਇੱਕ ਦੋਸਤ ਦਾ ਮੈਨੂੰ ਫੋਨ ਆਇਆ, ਕਹਿੰਦਾ, "ਯਾਰ, ਸਾਡੇ ਪਿੰਡ ਨਾ ਕੁਛ ਲੀਡਰ ਭਰਾ ਬੀਬੀਆਂ ਨੂੰ ਸੂਟ ਵੰਡਦੇ ਫਿਰਦੇ ਆ ਤੇ ਭਰਾ ਸਾਡਿਆਂ ਨੂੰ ਸ਼ਰਾਬ ਦੀਆਂ ਬੋਤਲਾਂ।" ਭਰਾਵਾਂ ਨੂੰ ਪੁੱਛਦਾ ਮੈਂ, ਕਿੰਨੀਆਂ ਕੁ ਪੀ ਜਾਓਗੇ? ਦੋ, ਚਾਰ, ਪੰਜ ਬੋਤਲਾਂ ਪੀ ਜਾਏਗਾ ਬਾਈ? ਇੰਨੀ ਕੁ ਕੀਮਤ? ਵੋਟ ਹੈ, ਗਵਾਹੀ ਹੈ ਕਿਸੇ ਦੇ ਹੱਕ 'ਚ, ਭੁਗਤਣਾ ਹੈ ਅਸੀਂ ਕਿਸੇ ਦੇ ਹੱਕ 'ਚ। 5 ਸਾਲ ਦੇਣੇ ਆ ਉਹਨੂੰ। ਤੇ ਮੁੱਕਦੀ ਗੱਲ ਇਹ ਹੈ ਕਿ 4-5 ਦਿਨ ਰਹਿ ਗਏ, ਇਹ ਹੁਣ ਪੈਸੇ ਲੈ ਕੇ ਵੀ ਆਉਣਗੇ, ਇਹ ਪੈਸੇ ਵੀ ਦੇਣਗੇ ਆਪਾਂ ਨੂੰ। ਕਿੰਨੇ ਕੁ ਲੈ ਲੇਗਾ? 2000, 5000, ਵਾਹ ਜਹਾਨ ਦੀ ਲਾ ਕੇ 10,000 ਲੈ ਲੇਗਾ? ਤਾਂ ਫਿਰ ਗੱਲ ਸੁਣ ਬਾਈ ਆਪਦੇ ਛੋਟੇ ਭਰਾ ਦੀ। ਮੱਝਾਂ ਗਾਵਾਂ ਦੀ ਕੀਮਤ ਲੱਖ ਲੱਖ ਰੁਪਈਆ ਹੈ ਜਾਂ ਇਸ ਤੋਂ ਵੱਧ ਹੈ, ਤੇ ਤੇਰੀ 10,000? ਜਾਨਵਰ ਨੇ ਉਹ ਤੇ ਤੂੰ ਬੰਦਾ ਹੈ। ਆਪਣਾ ਮੂਲ ਪਛਾਣ। ਵੇਲਾ ਹੁਣ ਪਛਾਣਨ ਦਾ। ਔਰ ਬਾਈ, ਜਿਹੜੇ ਮੁਲਕ 'ਚ, ਜਿਹੜੇ ਸੂਬੇ 'ਚ ਵੋਟਾਂ ਮੁੱਲ ਵਿਕਦੀਆਂ ਹੋਣ ਨਾ, ਲੀਡਰਾਂ ਤੋਂ ਵੀ ਬਾਹਲੀ ਝਾਕ ਨਹੀਂ ਰੱਖੀਦੀ। ਸੋ ਇੱਕ ਹੋਰ ਬੇਨਤੀ ਹੈ ਤੁਹਾਨੂੰ, ਪਿਛਲੀ ਸਪੀਚ ਦੇ ਵਿੱਚ ਵੀ ਬੇਨਤੀ ਸੀ, ਇੱਕ ਵਾਰੀ ਫੇਰ ਬੇਨਤੀ ਹੈ ਕਿ ਰੱਬ ਦਾ ਵਾਸਤਾ ਬਾਈ, ਵਿਕਿਓ ਨਾ ਯਾਰ ਇਸ ਵਾਰੀ। ਲੱਖਾਂ ਐਸੇ ਦਰਦੀ ਲੋਕ ਬੈਠੇ ਐ ਬਾਹਰਲੇ ਮੁਲਕਾਂ 'ਚ, ਕੈਨੇਡਾ 'ਚ ਬੈਠੇ ਐ, ਅਮਰੀਕਾ 'ਚ ਬੈਠੇ ਐ, Australia, New Zealand, England, Europe, ਹੋਰ ਬਹੁਤ ਸਾਰੇ ਮੁਲਕਾਂ 'ਚ ਸਾਡੇ ਪਰਿਵਾਰ ਬੈਠੇ ਐ, ਦਿਨ ਰਾਤ ਅਰਦਾਸਾਂ ਕਰ ਰਹੇ ਐ। ਪੰਜਾਬ 'ਚ ਬੈਠੇ ਐ ਐਸੇ ਬਹੁਤ ਲੋਕ ਜਿਹੜੇ ਇਹਨਾਂ ਦਿਨਾਂ 'ਚ ਰੋ ਵੀ ਰਹੇ ਆ ਇਕੱਲੇ ਬਹਿ ਬਹਿ ਕੇ ਕਿ ਰੱਬ ਡਾਢਿਆ, ਓ ਸੱਚੇ ਪਾਤਸ਼ਾਹ, ਇਸ ਵਾਰੀ ਦੇ ਦੇ ਸਾਨੂੰ ਕੋਈ ਖਰਾ ਬੰਦਾ, ਇਸ ਵਾਰੀ ਦੇ ਦੇ ਸਾਨੂੰ ਕੋਈ ਉਹ ਪੰਜਾਬ ਦਾ ਦਰਦੀ, ਕਿ ਜਿਹਦਾ ਹਰਾ ਪੈਨ ਸਾਡੇ ਭਲਿਆਂ ਲਈ ਚੱਲੇ। ਯਾਦ ਰੱਖੀਂ ਭਰਾ ਦੀ ਗੱਲ, ਕੁੱਤੇ ਨੂੰ ਜਿੱਥੇ ਮਰਜ਼ੀ ਬੋਟੀ ਸਿੱਟ ਦਿਓ, ਭੱਜ ਕੇ ਖਾਂਦਾ ਹੈ, ਔਰ ਜਿਹੜਾ ਮਰਜ਼ੀ ਸਿੱਟ ਦੇ, ਉਹੀ ਖਾ ਲੈਂਦਾ ਹੈ। ਪਰ ਬਾਈ, ਸ਼ੇਰ ਆਪਦਾ ਸ਼ਿਕਾਰ ਆਪ ਮਾਰ ਕੇ ਖਾਂਦਾ ਹੈ। ਤੁਹਾਡਾ ਮਾਣ ਸਤਿਕਾਰ ਬਣਿਆ ਰਵੇ। ਰੱਬ ਸਰਬੱਤ ਦਾ ਭਲਾ ਕਰੇ। ਸਤਿ ਸ੍ਰੀ ਅਕਾਲ।